20 ਸਾਲ ਦੀ ਕੁੜੀ ਦੇ ਨਾਲ ਫਟਾ ਹਾਦਸਾ ਵਾਪਰਿਆ ਜਿਵੇਂ ਹੀ ਬੱਸ ਦੇ ਵਿੱਚ ਉਤਰਦੀ ਹੈ ਤਾਂ ਡਰਾਈਵਰ ਨੇ ਬੱਸ ਚਲਾ ਲਈ ਤਾਂ ਦੋਵੇਂ ਲੱਤਾਂ ਕੁੜੀ ਦੀਆਂ ਬੱਸ ਤੇ ਹੇਠਾਂ ਆਕੀਆਂ ਟਾਇਰ ਚੜਨ ਦੇ ਨਾਲ ਕਾਫੀ ਗੰਭੀਰ ਰੂਪ ਤੇ ਵਿੱਚ ਜ਼ਖਮੀ ਹੋ ਕੀ ਪੜ ਤ ਲੜਕੀ ਨਰਸਿੰਗ ਦਾ ਕੋਰਸ ਕਰਦੀ ਹੈ ਜਦੋਂ ਕੁੜੀ ਬੱਸ ਤੋਂ ਉਤਰੀ ਤਾਂ ਕਿਹਾ ਜਾ ਰਿਹਾ ਕਿ ਡਰਾਈਵਰ ਵੱਲੋਂ ਬੱਸ ਨੂੰ ਇੱਕ ਵਾਰੀ ਹੋਲੀ ਕਰਕੇ ਤੇਜ਼ ਕੀਤਾ ਕਿ ਆ ਬੱਸ ਡਰਾਈਵਰ ਮੌਕੇ ਤੋਂ ਵੀ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਕਿ ਪਿੜਤ ਕੁੜੀ ਦੀ ਮਾਂ ਤੇ ਪੈਣ ਸਬਜ਼ੀ ਲੜਾਈਆਂ ਹੋਈਆਂ ਸਨ ਜਦੋਂ ਉਹਨਾਂ ਨੇ ਇਕੱਠ ਵੇਖਿਆ ਤਾਂ ਸੜਕ ਤੇ ਉੱਪਰ ਉਹਨਾਂ ਦੀ ਕੁੜੀ ਸਿਮਰਪ੍ਰੀਤ ਕੋਰ ਗੰਭੀਰ ਰੂਪ ਤੇ ਵਿੱਚ ਜ਼ਖਮੀ ਪਈ ਸੀ ਜਿਸ ਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ ਤੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿਹਾ ਜਾ ਰਿਹਾ ਪਰਿਵਾਰਤ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਡ라이ਵਰ ਦੀ ਅਣਗਹਿਲੀ ਦੇ ਨਾਲ ਇਹ ਹਾਦਸਾ ਵਾਪਰਿਆ ਪ੍ਰਮਿੰਦਰ ਸਿੰਘ ਕੀ ਹੋਇਆ ਜੇ ਬੇਟੀ ਨੂੰ ਕਿਉਂ ਹਸਪੀਟਲ ਤੇ ਲੈ ਕੇ ਆਇਆ ਬੇਟੀ ਪਟਿਆਲੇ ਤੋਂ ਵਾਰੀ ਦੀ ਨਰਸਿੰਗ ਦੀ ਕਲਾਸ ਲਾਣ ਜਾਂਦੀ ਹੈ ਚੁੰਗੀ ਦੇ ਉਤਰੀ ਜੋ ਜਿਹੜੀ ਵਾਸਤੇ ਉਤਰੀ ਉਹਦੇ ਥੱਲੇ ਆ ਗਈ ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਐਂਬੂਲੈਂਸ ਚੱਲੇ ਆ ਗਏ ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ ਕੋਈ ਲਖਤ ਮੋੜਤੀ ਉਹਨੇ ਨੱਤਾ ਦੇ ਉੱਤੇ ਬਸ ਨਗਾਤੀ ਦੀ ਮੰਗੀ ਕਰ ਕਨੈਕਟਰ ਦੇ ਡਰਾਇਵਰ ਜੀ ਦਾ ਕਸੂਰ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਸੈਜਪ੍ਰੀਤ ਕੋ ਸਿਮਰਪ੍ਰੀਤ ਕੀ ਲੱਗਦੀ ਆ ਮੇਰੀ ਭੈਣ ਲੱਗਦੀ ਆ ਆਹੋ ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ ਉਹ ਉਤਰੀ ਬੱਸ ਤੋਂ ਤੇ ਬੱਸ ਆ ਲੈਣੇ ਚੜਾਤੀ ਉੱਪਰ ਮੈਂ ਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ ਜਾਂ ਕੇ ਦੇਖਿਆ ਮੇਰੀ ਭੈਣ ਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ ਰੁਕਿਆ ਨਾ ਲੋਕਾਂ ਨੇ ਵੀ ਹਾਂਜੀ ਉੱਥੇ ਹੀ ਖੜੇ ਸੀ ਉੱਥੇ ਹੀ ਖੜੇ ਸੀਗੇ अच्छा ਤੇ ਲੋਕਾਂ ਨੇ ਵੀ ਬੜਾ ਰੋਲਾ ਮਾਰ ਬਚਾਇਆ ਵੀ ਰੁਕ ਜਾ ਰੁਕ ਜਾ ਰੁਕਿਆ ਨੇ ਡਰਾਈਵਰ ਥੱਲੇ ਨਾ ਉਤਰਿਆ ਉਹਨੂੰ ਫਿਰ ਮੈਂਨੇ ਕਿਹਾ ਵੀ ਉਤਰ ਥੱਲੇ ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ ਕਿੱਥੇ ਨਹੀਂ ਫੇਰ ਨਹੀਂ ਦਿਖਿਆ ਹੈਗਾ ਤੁਸੀਂ ਬੱਸ ਦੇਖਿਆ ਕਿਹੜਾ ਨੰਬਰ ਹਾਂਜੀ ਪੀਬੀ 11 ਸੀ ਸੀ 0202 ਇਹ ਸਰਕਾਰੀ ਬੱਸ ਹੈ ਹਾਂਜੀ ਪੀਆਰਟੀਸੀ ਬੱਸ ਹੈ ਅੱਛਾ ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ ਕੰਡਕਟਰ ਤਾਂ ਉੱਥੇ ਸੀ ਡਰਾਈਵਰ ਭੱਜ ਗਿਆ ਫਿਰ ਹੁਣ ਗੁੜੀਆ ਮੈਂ ਕੀ ਹਾਲ ਹੈ ਉਹਨੂੰ ਪਟਿਆਲੇ ਲੈ ਕੇ ਗਏ ਨੇਗੇ ਦੋਨੋਂ ਲਤ ਰਜਿੰਦਰਾ ਇਹ ਕੁੜੀਆ ਸਿਮਰਪ੍ਰੀਤ ਦਿੱਲੀ ਜਾਂਦੀ ਹੈ ਹਾਂਜੀ ਰੋਜ਼ ਜਾਂਦੀ ਹੈ ਹਫਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀ ਪੈਸੇ ਉਹ ਰਖੜੇ ਪੜਦੀ ਹੈ ਤੇ ਮਸਫੇਰਾ ਕਿੱਥੇ ਮਲੇਰਕੋਟਲੇ ਜਾ ਰਹੀ ਸੀ ਨਹੀਂ ਚੁੰਗੀ ਤੇ ਹੀ ਉਤਰੀ ਸੀਗੀ ਚੁੰਗੀ ਹਾਂਜੀ ਮਲੇਰਕੋਟਲੇ ਪਟਿਆਲੇ ਤੋਂ ਮਲੇਰਕੋਟਲੇ ਕਿੰਨਾਕ ਟਾਈਮ ਸੀ ਸਟੈਂਡ 4:45 ਤੇ ਹੋਇਆ ਇਹ 4:45 ਤੇ ਉਤਰੀ ਹੈ ਹਾਂਜੀ ਉਹਦੇ ਨਾਲ ਦੀ ਨਾਲ ਹੀ ਮਤਲਬ ਚੜਾਤੀ ਉੱਪਰ ਪੇ ਨਾਲ ਦੇ ਨਾਲ ਅਸੀਂ ਇੱਥੇ ਹਸਪੀਟਲ ਲੈ ਕੇ ਆਏ। ਕਿਹੜੇ ਤੋਂ ਕੀ ਰੈਫਰ ਕਰਿਆ ਪਟਿਆਲੇ? ਹਾਂਜੀ। ਕਿਹੜੇ ਹਸਪੀਟਲ? ਰਜਿੰਦਰਾ। ਰਜਿੰਦਰਾ ਨਾ ਕੋਈ ਕੋਈ ਚੁੱਪ। ਉਹ ਵੀ ਪੀਂਹ ਨਾਲ ਤੇ ਪੀ ਕਿੰਨੀ ਗੋਲ। ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉੱਤਰਿਆ ਹੋਇਆ ਤੇ ਹੱਡੀ ਵੀ ਲੱਗਦਾ ਪਈ ਨਾ ਕੋਈ ਫ੍ਰੈਕਚਰ ਹੋਏਗੀ ਵਿੱਚ। ਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟ੍ਰੀਟਮੈਂਟ ਕਰਕੇ ਉਹਦਾ ਜ਼ਖਮ ਸਾਰਾ ਸਹੀ ਕਰਕੇ ਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਤਾਂ ਕਿ ਉਹ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜੀ ਦੀ ਲੋੜ ਪਵੇਗੀ ਅੱਗੇ। ਇਸ ਲਈ ਇਹ ਸਕੀਮ ਆ ਜੀ ਪੂਰੀ ਦਾ ਫੀਲਾ ਹੈ ਬੀਕ ਸਾਲ ਦੀ ਏਜ ਹੈ ਜੀ ਸਿਮਰ ਪ੍ਰੀਤਕੌਰ ਨਾਮ ਸੀ ਬੱਚੇ ਦਾ ਹਾਂ ਜੀ ਪਟਿਆਲਾ ਹੈ ਫਿਰ ਹਾਂ ਜੀ ਪਟਿਆਰੇ ਜਿੰਦਰਾ ਹਸਪੀਟਲ ਜਿਆਦਾ ਕੋਈ ਸੋਸ਼ੀਆ ਨਹੀਂ ਜਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪੈ ਗਈ ਜੀ